ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਰਾਜ ਸੰਧੂ ਫਾਰਮਿੰਗ ਦੇ ਵਿੱਚ।
ਇੱਥੇ ਹੋ ਸ਼ਾਮ ਇੱਥੇ ਹੋਊਗਾ।
ਅੱਜ ਦੋਸਤੋ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ। ਇਸੇ ਤਰ੍ਹਾਂ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ ਵਿਕਰੀ ਵਾਲੇ ਖਾਸ ਤੌਰ ਤੇ। ਅੱਜ ਇਸ ਕਵਰੇਜ ਵਿੱਚ ਟੋਟਲ ਦੋਸਤੋ ਵਹਿੜਾਂ ਤੁਹਾਨੂੰ ਪੰਜ ਦਿਖਾਵਾਂਗੇ ਤੇ ਇੱਕ ਮੱਝ ਦਿਖਾਵਾਂਗੇ ਤੋਕੜ। ਕੱਲੀ ਤੋਕੜ ਮੱਝ ਆ ਦੋਸਤੋ, ਮੌਕੇ ਤੇ ਕਿੰਨਾ ਦੁੱਧ ਉਸ ਮੱਝ ਥੱਲੇ, ਉਹ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਤੇ ਵਹਿੜਾਂ ਦੋਸਤੋ ਗੱਭਣ ਵੀ ਮਿਲ ਜਾਣਗੀਆਂ ਤੁਹਾਨੂੰ ਤੇ ਸੂਈਆਂ ਸਵਾਈਆਂ ਵੀ ਮਿਲ ਜਾਣਗੀਆਂ, ਠੀਕ ਹੈ ਜੀ। ਕੁਝ ਨਗ ਜਿਹੜੇ ਆ ਗੱਭਣ ਆ, ਤਿਆਰੀ ਵਾਲੇ ਆ, ਤੇ ਕੁਝ ਕੁ ਪਸ਼ੂ ਜਿਹੜੇ ਸੂਏ ਸਵਾਏ ਆ। ਪੂਰੀ ਡਿਟੇਲ ਵੀਰ ਸਤਨਾਮ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਜਾਣਕਾਰੀ। ਤੇ ਬਾਕੀ ਵੱਛੀ ਇੱਕ ਦੋਸਤੋ ਬਹੁਤ ਖੂਬਸੂਰਤ ਤੁਹਾਨੂੰ ਦਿਖਾਵਾਂਗੇ, ਦੋਂਦੀ ਵੱਛੀ ਆ, ਡੱਬੀ ਆ, ਠੀਕ ਹੈ ਜੀ, ਐਚ ਐਫ ਬਰੀਡ ਦੇ ਵਿੱਚ। ਅੱਜ ਤਰੀਕ ਚੌਦਾਂ ਮਈ ਤੇ ਸਮਾਂ ਦੋਸਤੋ ਸ਼ਾਮ ਦੇ ਕੋਈ ਸਾਢੇ ਕੁ ਪੰਜ ਵਜੇ ਦਾ। ਬਾਕੀ ਜਿੰਨੇ ਵੀ ਨਗ ਦਿਖਾਵਾਂਗੇ ਦੋਸਤੋ, ਨਰਕ ਪਰਖਾ ਤਸੱਲੀ ਆ ਉਹ ਤੁਸੀਂ ਘਰ ਆਣ ਕੇ ਕਰਨੀ। ਹਰ ਵਾਰ ਆਪਣੀ ਬੇਨਤੀ ਹੁੰਦੀ ਹੈ ਵੀ ਕਿਉਂਕਿ ਵਪਾਰ ਦਾ ਕੰਮ ਆ, ਪਸ਼ੂ ਅੱਗੇ ਦੋਸਤੋ ਆਪਣੀ ਨਰਕ ਪਰਖ ਜਾਂਚ ਕਰਕੇ ਲੈ ਕੇ ਆਉਂਦੇ ਵਪਾਰੀ ਵੀਰ। ਅੱਗੋਂ ਜਿਹੜਾ ਵੀ ਕੋਈ ਖਰੀਦਦਾਰ ਵੀਰ ਆ ਰਿਹਾ ਇਸ ਕਿੱਲੇ ਦੇ ਉੱਪਰ, ਜਿਹੜਾ ਪਸ਼ੂ ਸੋਇਆ ਦੋ ਟਾਈਮ ਚੋ ਕੇ ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਜ਼ਰੂਰ ਯਕੀਨੀ ਬਣਾਈ ਜਾਵੇ। ਆਓ ਕਰਦੇ ਹਾਂ ਬਾਤਚੀਤ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਠੀਕ ਠਾਕ ਆ?
ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਠੀਕ ਆ। ਹੋਰ ਬਾਈ ਪ੍ਰਤਾਪ ਕੀ ਹਾਲ ਨੇ?
ਹੋਰ ਤੁਸੀਂ
ਬਹੁਤ ਵਧੀਆ, ਠੀਕ ਠਾਕ ਹੈ ਜੀ। ਅੱਛਾ ਵੀਰ ਸਤਨਾਮ, ਅੱਜ ਪਸ਼ੂ ਟੋਟਲ ਆਪਣਾ ਨੂੰ ਇਹ ਵੀ ਦੱਸ ਦਈਏ ਵੀ ਸੂਏ ਕਿੰਨੇ ਆ ਤੇ ਗੱਭਣ ਕਿੰਨੇ ਆ?
ਵੀਰ ਜੀ ਆਪਣੇ ਕੋਲ ਦੋ ਗਾਈਆਂ ਸੂਈਆਂ, ਇੱਕ ਤੇ ਤਾਜ਼ੀ ਸੂਈ ਆਉਂਦੀ, ਅੱਜ ਹੀ ਸੂਈ ਹੈ ਜੀ, ਤੇ ਇੱਕ ਉਹ ਸੂਈ ਮਹੀਨੇ ਡੂਢ ਮਹੀਨੇ ਡੂਢ ਮਹੀਨੇ ਜੀ, ਤੇ ਤਿੰਨ ਵੱਛੀਆਂ ਗੱਭਣਾਂ ਦੇ, ਇੱਕ ਮੈਂ ਆਪਣੇ ਕੋਲ ਤੋਕੜਾ ਜੀ।
ਹਾਂਜੀ। ਅੱਛਾ ਜੀ, ਠੀਕ ਆ ਜੀ।
ਪਹੂ ਦੇ ਮੈਂ ਆਪਣੇ ਕੋਲ ਮਹਾਰਾਜ ਦੀ ਕਿਰਪਾ ਨਾਲ ਬਾਰਾਂ ਸੀਗੇ ਤੇ ਵਿੱਚੋਂ ਮਾਲ ਸੇਲ ਹੋ ਗਿਆ ਜੀ।
ਆਹ
ਆ ਪੰਜ ਛੇ ਡੰਗਰ ਅੱਜ ਸੇਲ ਹੋ ਗਏ ਜੀ।
ਵੇਖ ਬੁੱਕ ਗਏ ਸਾਰੇ। ਠੀਕ, ਬਹੁਤ ਵਧੀਆ ਜੀ।
ਹਾਂਜੀ
ਲਓ ਦੋਸਤੋ, ਤਿੰਨ ਵੈੜਾਂ ਗੱਭਣ ਆ, ਤਿਆਰੀ ਵਾਲੀਆਂ, ਦੋ ਸੂਈਆਂ, ਇੱਕ ਤੋਕੜ ਮੱਝ ਤੁਹਾਨੂੰ ਲਾਸਟ ਵਿੱਚ ਆਪਾਂ ਦਿਖਾ ਦਾਂਗੇ। ਲੈ ਵੀ ਵੀਰ ਸਤਨਾਮ, ਸ਼ੁਰੂਆਤ ਇਸੇ ਵੱਛੀ ਤੋਂ ਕਰ ਲੈਂਦੇ ਆ।
ਹਾਂਜੀ।
ਕਰਦੀ ਇਹਦੀ ਡਿਟੇਲ ਸਾਂਝੀ। ਇਹ ਸੂਆ ਕਿੰਨਵਾਂ ਸੂੰਦੀ ਹੈ?
ਇਹ ਵੀਰ ਜੀ ਪਹਿਲਾ ਸੂਆ ਜੀ।
ਪਹਿਲਣ ਵੱਛੀ ਆ।
ਆ ਵੇਖੋ ਵੱਛੀ ਠੰਡੀ ਤੇ ਪਿਓਰ ਦੋ ਦੰਦ ਜੀ।
ਲਓ ਦੋਸਤੋ, ਠੀਕ ਆ ਜੀ। ਸੋ ਰੰਗਬਾਜ਼ ਕਹਿੰਦੇ ਨੇ ਵੀ ਰੰਗਬਾਜ਼ ਆ ਕਰਮਾਂ ਵਾਲੀ, ਦੇਖੋ ਅਡਰ ਕੁਆਲਿਟੀ ਪੂਰੀ ਖਬਰਦਾਰ।
ਹਾਂਜੀ, ਥਣ ਵੀ ਵੇਖੋ ਸੰਸਾ ਬਹੁਤ ਵਧੀਆ ਲੱਗਾ ਜੀ, ਪੂਰਾ ਮੁੱਠੀ ਦਾ ਥਣ,
ਆ ਲਓ ਜੀ। ਅੱਛਾ, ਇਹ ਹੈ ਮੂੰਹ ਦੰਦੀ ਕਿਵੇਂ ਦੋਂਦੀ ਹੈ?
ਪਿਓਰ ਦੋ ਦੰਦ ਦਿਖਾਉਂਦੇ ਆ ਜੀ ਆਪਾਂ ਮੂੰਹ ਫੜ ਕੇ।
ਲਓ ਜੀ, ਦੋ ਦੰਦ ਵੱਛੀ ਹੈ ਦੋਸਤੋ, ਰੰਗ ਪ੍ਰਿੰਟ ਬਹੁਤ ਖੂਬਸੂਰਤ, ਚੰਗੀ ਜੰਮੀ ਪਲੀ ਆ ਕਰਮਾਂ ਵਾਲੀ, ਠੀਕ ਆ ਜੀ।
ਚਲ ਵਜਨ ਵੀ ਪੂਰਾ ਫੁੱਲ ਹੈ ਜੀ।
ਸੰਭੀ ਸੁਭੀ ਬਹੁਤ ਵਧੀਆ ਹੈ। ਬਾਕੀ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਤੋਰ ਕੇ ਦਿਖਾਉਣੇ ਆ। ਤੇ
ਲੈ
ਆਹ ਕਰੋ ਚੈੱਕ ਜੀ।
ਬਸ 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 ਬਸ। ਇਹ ਦੇਖੋ ਜੀ,
ਲਓ ਜੀ, ਸੋ ਪਿਓਰ ਜਿਹੜੀ ਦੋਸਤੋ ਦੋਂਦੀ ਹੈ, ਠੀਕ ਹੈ ਜੀ।
ਹਰ ਕਮਲੀ ਪਿਓਰ ਵੇਖੋ।
ਆਹ ਲਓ ਜੀ, ਪਿਓਰ ਦੋਂਦੀ ਹੈ ਜੀ। ਆਹ ਲਓ,
ਹਾਂਜੀ, ਚੱਲ ਛੇ ਦੁੱਧ ਵਾਲੇ ਖਲੋਤੇ ਆ ਜੀ।
ਬਿਲਕੁਲ ਬਿਲਕੁਲ ਠੀਕ ਹੈ ਜੀ। ਦੋ ਦੰਦ ਜਿਹੜੇ ਦੋਸਤੋ ਸਥਾਈ ਆ, ਠੀਕ ਹੈ ਜੀ। ਦੋ ਦੰਦ ਜਿਹੜੇ ਆ ਉਹ ਸਥਾਈ ਆ ਗਏ ਆ, ਪੱਕੇ ਦੰਦ ਦੋ ਆ, ਬਾਕੀ ਦੁੱਧ ਦੰਦ ਆ, ਠੀਕ ਆ।
ਤੁਰਦੀ ਵੇਖੋ ਭਲਵਾਨਾਂ ਵਾਂਗੂ ਵੱਛੀ।
ਤੇ ਕੱਦ ਕਾਠ ਦੀ ਜੇਕਰ ਦੋਸਤੋ ਗੱਲ ਕਰ ਲਈਏ, ਮੀਡੀਅਮ ਮੰਨ ਕੇ ਵੀ ਕੋਈ ਭਰਾ ਸੌਦਾ ਕਰ ਲੇ। ਬਾਕੀ ਰੰਗ ਪ੍ਰਿੰਟ ਚੰਗਾ ਤੇ ਵੱਛੀ ਨਵੀਂ ਆ, ਹਜੇ ਵਧੂ ਫੁੱਲੂਗੀ। ਨਾਰਮਲੀ ਆਪਾਂ ਗੱਲ ਕਰਦੇ ਆ ਵੀ ਜਵਾਨ ਹੁੰਦੇ ਤੱਕ ਪਸ਼ੂ ਜਿਹੜਾ ਦੋਸਤੋ ਕੱਦ ਕਾਠ ਕਰਦਾ, ਠੀਕ ਆ।
ਪੂਰੀ ਵੱਛੀ ਬਣ ਜਾਣੀ ਹੈ ਜੀ।
ਜਦੋਂ ਤੱਕ ਇਹਨੇ ਕਰਮ ਵਾਲੀ ਨੇ ਕੋਈ ਪੰਜਾਂ ਸਾਢੇ ਚੌਂ ਪੰਜਾਂ ਸਾਲਾਂ ਦੀ ਹੋਣਾ ਤੇ ਕੱਦ ਹੋਰ ਵੀ ਉਮੀਦ ਕਰਦੇ ਆ ਵੀ ਹੋਰ ਸੋਹਣਾ ਕੋਈ ਗਿੱਠ ਹੋਰ ਉੱਚਾ ਕੱਦ ਕਰ ਜੂਗੀ। ਬਾਕੀ ਆਰਡਰ ਕੁਆਲਿਟੀ ਵੇਖੋ, ਪਹਿਲੇ ਸੂਬੇ ਕਰਮ ਵਾਲੀ ਪੂਰਾ ਲੇਵਾ ਵਾਲੀ ਬੈਠੀ ਆ ਵੇਖੋ।
ਬਹੁਤ ਵੱਛੀ ਹਾਲੇ ਵੀ ਜੀ ਦੇਣ ਵੱਛੀ ਸੱਤ ਅੱਠ ਕਰ ਜਾਣੇ, ਹੱਦੋਂ ਜ਼ਿਆਦੀ ਵੱਛੀ ਬਣੂਗੀ। ਤੇ ਬਾਕੀ ਤੋਰਾ ਤਾਰਾ ਵੇਖੋ ਭਲਵਾਨਾਂ ਵਾਲੀ ਚਾਲ ਆ।
ਹਾਂ ਹਾਂ ਲੈ ਵੀ ਸਤਨਾਮ ਬਾਈ ਹੈ ਤੋਹਫਾ ਹੀ ਹੈ ਵੈਸੇ ਹੈ।
ਤੋਹਫਾ ਤੋਹਫਾ ਜੀ ਤੋਹਫਾ। ਹਾਂਜੀ, ਥਣ ਵੇਖੋ ਜੀ, ਥਣ ਵੀ ਜੀ ਪੂਰਾ ਮੁੱਠੀ ਵਾਲਾ ਮਾਨਾ ਵੇਖੋ।
ਆਹ ਕਰੋ ਚੈੱਕ ਜੀ।
ਤੇ ਰਾਤ ਲੈ ਭਾਵੇਂ ਇਸ ਤਰ੍ਹਾਂ ਹੀ ਪਾਰਟੀਆਂ ਰੱਖ ਕੇ ਬੈਠ ਕੇ ਲੈ ਲੈ ਕੋਈ ਢਿੱਲਾ
ਹਾਂ
ਠੰਡੀ ਵੱਛੀ ਭਾਈ।
ਹੀ ਨਹੀਂ, ਭਾਵੇਂ ਚੁੰਡੀਆਂ ਵੱਢੀ ਜਾਈਏ ਵੀ ਸੀਲ ਕੁੜੀ ਹੋਈ ਆ।
ਹਾਂ ਲਓ ਜੀ, ਠੀਕ ਆ। ਸੋ ਪੂਰੀਆਂ ਸੀਲੀਆਂ ਸੂਲੀਆਂ ਬਹੁਤ ਆ ਦੋਸਤੋ, ਵੈਸੇ ਵੀ ਕਾਫੀ ਖੂਬਸੂਰਤ ਵੱਛੀ ਆ। ਤੇ ਸਤਨਾਮ ਬਾਈ ਲੈ ਦੇ ਕੀ ਕਰਦੇ ਫਿਰ ਇਹਦਾ?
ਲੈ ਦੇ ਵੀਰ ਜੀ ਵੱਛੀ ਦੇ ਭਾਵੇਂ ਸੱਤਰ ਹਜ਼ਾਰ ਦੀ ਵੇਚ ਲਈ, ਕਿੰਨਾ ਫੈਸ਼ਨ ਵੱਛੀ ਦਾ।
ਆ
ਇਹ ਤੁਹਾਨੂੰ ਪਤਾ ਵੀ ਆਪਣਾ ਕੰਮ ਹੁੰਦਾ ਪੱਧਰ ਜਿਹਾ ਜੀ।
ਆ ਬਿਲਕੁਲ ਬਿਲਕੁਲ
ਹਾਂਜੀ, ਤੇ ਮੁੱਲ ਵੀਰ ਜੀ ਵੱਛੀ ਦਾ ਪੈਂਹਠ ਹਜ਼ਾਰ ਰੁਪਈਆ ਤੇ ਬਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਾਹਠ ਹਜ਼ਾਰ ਦੀ।
ਹਾਂਜੀ, ਰੇਟ ਆਪਣਾ ਫਿਕਸ ਹੁੰਦਾ, ਤੁਹਾਨੂੰ ਪਤਾ ਵੱਛੀ ਮੁੱਲ ਭਾਵੇਂ ਪਝੱਤਰ ਵੀ ਕਰ ਲਓ, ਸੱਤਰ ਕਰ ਲਓ, ਤਾਂ ਵੀ ਭੈਣ ਭਰਾ ਪੈਸੇ ਲਾਊਗਾ।
ਹਾਂ
ਪਰ ਆਪਾਂ ਉਹ ਕੰਮ ਨਹੀਂ ਕਰਦੇ ਵੀ ਮਤਲਬ ਆਪਦੀ ਕਮਾਈ ਰੱਖ ਕੇ ਤੇ ਭੈਣ ਭਰਾ ਨੂੰ ਦੇ ਦੇਣੀ ਹੈ।
ਲਓ
ਜਿਆਦੇ ਮੁੱਲ ਦਾ ਫਾਇਦਾ
ਹਾਂ, ਜ਼ਿਆਦਾ ਨਜਾਇਜ਼ ਮੁੱਲ ਨਹੀਂ ਕਰਨਾ।
ਲਓ ਵੀ ਦੋਸਤੋ, ਪੂਰੇ ਬਾਹਠ ਹਜ਼ਾਰ ਦੀ ਇਹ ਵੱਛੀ ਮਿਲ ਜੂਗੀ। ਬਾਕੀ ਡਿਜ਼ਾਈਨ ਡਿਜ਼ੂਨ ਚੰਗਾ।
ਫੈਸ਼ਨ ਬਹੁਤ ਜ਼ਿਆਦਾ ਲੱਗਾ।
ਆ ਲਓ।
ਫਿਰ ਲੇਵਾ ਵੀ ਪੂਰਾ ਖੁੱਲਾ ਵੱਡੀਆਂ ਗਾਈਆਂ ਨੂੰ ਆ, ਤੇ ਹਲੇ ਕਰਮਾਂ ਦੀ ਕੋਈ ਗੱਲਬਾਤ ਦੇਣਾ ਅੱਠ ਸੱਤ ਕਰ ਜਾਣੇ ਆ।
ਹੂੰ ਵੀ ਚੰਗੀ ਮਾਲਕ ਲੱਗਦੀ ਕਰਮ ਵਾਲੀ ਵੀ, ਜਿਵੇਂ ਦੋਂਦੀ ਵੱਛੀ ਤੇ ਐਡਾ ਲੇਵਾ ਬਹੁਤ ਘੱਟ ਵਰਦੀਆਂ ਨੇ,
ਸਾਰੇ ਬੜਾ ਮਿਲਦਾ
ਬਹੁਤ ਬਹੁਤ ਹਾਂਜੀ ਵਧੀਆ ਜੀ।
ਠੀਕ ਆ।
ਹਾਂਜੀ
ਤੇ ਬਹੁਤ ਖੂਬਸੂਰਤ ਨਵੀਂ ਵੱਛੀ ਆ ਦੋਸਤੋ, ਠੀਕ ਆ।
ਹਾਂਜੀ,
ਤੇ ਪਸੰਦ ਆਊਗੀ ਬਾਹਠ ਹਜ਼ਾਰ ਦੀ। ਇਸ ਤੋਂ ਬਾਅਦ ਸਤਨਾਮ ਬਾਈ ਆ ਜਿਹੜੀ ਅੱਗੇ ਆਪਣੇ ਕੋਲ ਆ ਵੈੜ ਖੜੀ ਦੂਜਾ, ਇਹ ਵੀ ਗੱਭਣ,
ਇਹ ਖੁੱਡਾ ਖੱਡਾ ਬਹੁਤ ਲੱਗਾ। ਇਹ ਵੀਰ ਜੀ ਦੂਜਾ ਸੂਆ ਜੀ। ਹਾਂਜੀ, ਗੱਭਣਾ ਤਿਆਰੀ ਜੀ ਆ ਬਸ ਜੀ।
ਅੱਜ ਭਲਕ ਵਾਲਾ ਕੰਮ ਹੀ ਹੈ।
ਹਾਂ, ਅੱਜ ਭਲਕਾ ਲਾਏ। ਹਾਂਜੀ ਹਾਂਜੀ, ਵੇਖੋ ਕੋਈ ਝੇੜਾ ਕੱਢੀ ਜਾਵੇ ਉਹਦਾ ਆਪਣੇ ਕੋਲ ਰਾਤ ਦੀ ਇਹ ਟਿਕਟ ਕਾਈ ਕੋਈ ਗੱਲ ਨਹੀਂ ਹੋ ਜੀ ਨਹੀਂ।
ਲਓ ਜੀ, ਵੈਸੇ ਕੱਢਦੀ ਹੈ ਦਿਨ, ਲੈ ਜੂਗੀ ਦੋ ਤਿੰਨ ਦਿਨ ਨਾ। ਹਾਂ
ਬਾਕੀ ਠੰਡੀ ਠੰਡੀ ਸਾਨ ਤੁਹਾਨੂੰ ਬਹੁਤ ਸੋਹਣਾ ਲੱਗਾ ਵੈਸੇ।
ਠੀਕ ਹੈ ਠੀਕ ਹੈ। ਆ ਲਓ ਜੀ,
ਇਹ ਵੱਡੇ ਭਾ ਲੈ ਇਹਨੂੰ ਭਾਵੇਂ ਦੋਵੇਂ ਪਾਸੇ ਦੇ ਕੇ
ਲੈ ਜੀ, ਛੋਟੇ ਛੋਟੇ ਪਾ ਵੱਡੀਆਂ ਵੱਡੀਆਂ ਵਹਿੜਾਂ ਹੈ।
ਹਾਂ, ਦੋ ਪਾਸੇ। ਹਾਂਜੀ,
ਆ ਲਓ, ਬਾਕੀ ਬਿਲਕੁਲ ਚੱਡੇ ਚੁੱਡੇ ਦੀ ਪੂਰੀ ਸਫਾਈ ਹੈ ਦੋਸਤੋ।
ਖੋਲ ਦੇ। ਬਰੀਕੀ ਬਰੂਕੀ ਵੇਖੋ ਵੱਛੀ ਦੀ ਕਿੰਨੀ ਹੈ।
ਹੱਥੀ ਚਵਾਈ ਦਾ ਥਣ ਤੇ ਬਿਲਕੁਲ ਪਤਲੀ ਪਿੰਡੇ ਦੀ ਆ ਲਓ, ਠੀਕ ਆ। ਸੂਆ ਦੂਜਾ ਸੂੰਦੀ ਹੈ ਦੋਸਤੋ, ਵੈਸੇ ਤਿਆਰੀ ਆ। ਲਿਆਓ ਖੋਲ ਕੇ ਪ੍ਰਤਾਪ ਦਿਖਾਈਏ।
ਖੋਲ ਖੋਲ।
ਲਓ ਜੀ ਲਓ
ਹੈ ਤਿਆਰੀ ਹੈ ਦੋਸਤੋ। ਬਾਕੀ ਇੱਕ ਅੱਧਾ ਦਿਨ ਜੇਕਰ ਸਫ਼ਰ 'ਚ ਕੋਈ ਵੀਰ ਲੈ ਕੇ ਜਾਂਦਾ ਤੇ ਉੱਥੇ ਕਹਿ ਦਈਦਾ ਵੀ ਜਾਂਦਿਆਂ ਵੀ ਸੂ ਸਕਦਾ ਪਸ਼ੂ, ਨਹੀਂ ਤੇ ਜਿਹੜਾ ਬਿਲਕੁਲ ਦੋ ਕੁ ਦਿਨ ਕੱਢਦੀ ਹੈ, ਠੀਕ ਆ ਸਮਾਂ। ਬੋਦੀ ਵਾਲੀ ਵੱਛੀ ਹੈ, ਛੋਟੇ ਜਿਹੇ ਕੰਨ, ਰੰਗ ਪ੍ਰਿੰਟ ਚੰਗਾ, ਠੀਕ ਆ ਜੀ।
ਬਣੂ ਬਣੂ ਬਹੁਤ ਚੰਗੀ ਵੱਛੀ।
ਅੱਛਾ ਸਤਨਾਮ ਭਾਈ, ਜਿਵੇਂ ਦੂਜਾ ਸੂਆ ਇਹਨੇ ਸੂਣਾ, ਵੈਸੇ ਮੂੰਹ ਦੰਦੀ ਜਵਾਨ ਹੀ ਹੋਊਗੀ।
ਹਾਂਜੀ, ਇਹ ਜਵਾਨ ਹੀ ਛਿੱਕੀ ਦੇ ਮਾਰੇ ਮਾਰੇ ਨਾ ਮਤਲਬ ਪਸਲੀਆਂ ਕਿੰਨੀਆਂ ਬਰਾਬਰ ਕਰਨ ਡਈ।
ਆਵੇ
ਠੀਕ ਆ ਜੀ, ਲਓ ਜੀ, ਠੀਕ ਆ ਜੀ।
ਹਾਂਜੀ,
ਦਸ ਨਾਮ ਤੇ ਆ
ਵਾਹ ਫਿਰ
ਸੋ ਮੂੰਹੋਂ ਦੰਦੀ ਦੋਸਤੋ ਵੈਸੇ ਜਵਾਨ ਹੀ ਆ, ਕੰਨੀ ਵਾਲੇ ਬਰਾਬਰ ਕਰਦੀ ਪਈ ਆ, ਚੱਕਿਆ ਪਰ ਬਰਾਬਰ ਕਰਦੀ ਆ, ਵੇਖੋ ਤੁਸੀਂ।
ਹੋਵੇ ਉਹ
ਹਾਂ ਹਾਂ ਹਾਂ
ਹਦੇ ਡਰਦੀ ਨਾ ਆਵੇ ਆਵੇ
ਹਾਂ ਠੀਕ ਹੈ ਠੀਕ ਹੈ। ਲਓ ਜੀ, ਠੀਕ ਆ।
ਜਿਹੜਾ ਰਹਿੰਦੀ ਹੈ ਕਿਤੇ ਰਹਿੰਦੀ
ਖੁੱਲੇ ਸਰੀਰ ਦੀਆਂ ਵਾ, ਪੁੱਠੇ ਪੱਠਾ ਬਹੁਤ ਸੋਹਣਾ ਲੱਗਾ।
ਹਾਂ, ਲਓ ਦੋਸਤੋ, ਜਿੱਡੀਆਂ ਵੀ ਕਰਮਾਂ ਵਾਲੀਆਂ ਨਿਗਰ ਨੇ, ਸੋ ਸਫਾਈਆਂ ਸਫੂਈਆਂ ਕਰਮਾਂ ਵਾਲੀਆਂ ਦੇ ਵਿੱਚ ਪੂਰੀਆਂ, ਠੀਕ ਆ ਜੀ।
ਹਾਂਜੀ,
ਲੇਵੇ ਹਵਾਨੇ ਦੀ ਵੇਖੋ ਸਫਾਈ ਪੂਰੀ ਆ ਤੇ ਥਣ ਤੁਹਾਨੂੰ ਵੀ ਪੂਰਾ ਹੱਥੀ ਚਵਾਈ ਵਾਲਾ, ਠੀਕ ਆ।
ਥਣ ਬਹੁਤ ਸੋਹਣਾ ਲੱਗਾ।
ਸੋ ਜਿੱਦਾਂ ਮਰਜ਼ੀ ਵੀਰ ਕੋਈ ਤਿੱਪ ਕੇ ਆਪਣੀ ਤਸੱਲੀ ਕਰ ਸਕਦਾ। ਚੰਗੀ ਵੱਛੀ ਆ, ਵੈੜ ਇਹ ਵੀ ਚੰਗੀ ਆ, ਦੂਜਾ ਸੂਆ, ਠੀਕ ਆ ਜੀ। ਤੇ ਮੂੰਹ ਦੰਦੀ ਵੀ ਤੁਹਾਨੂੰ ਆਪਾਂ ਦਿਖਾਤਾ, ਕੰਨੀ ਵਾਲੇ ਦੰਦ ਬਰਾਬਰ ਕਰਦੀ ਪਈ ਆ।
ਹਾਂਜੀ,
ਤੇ ਸਤਨਾਮ ਭਾਈ, ਇਹਦਾ ਲੈਣ ਦੇਣ ਫਿਰ ਕੀ ਕਰਦਾ?
ਰੇਟ ਵੀ ਜੀ ਇਹਦਾ ਜਿੰਨਾ ਮਰਜ਼ੀ ਵੱਛੀ ਬਾਹਰ ਦੀ ਦੇ ਦਾਂਗੇ।
ਰੇਟ ਇੱਕੋ ਜਿਹਾ ਹੀ ਭਾਜੀ ਦੋਵਾਂ ਦਾ।
ਹਾਂਜੀ ਹਾਂਜੀ, ਬਾਹਰ ਬਾਹਰ ਦੀ ਜਿਹੜੀ ਮਰਜ਼ੀ ਭਾਵੇਂ ਭਰਾ ਪਸੰਦ ਕਰੇ ਦੇ ਦਾਂਗੇ ਆਪਾਂ।
ਅੱਛਾ, ਬਾਹਠ ਬਾਹਠ ਹਜ਼ਾਰ, ਠੀਕ ਹੈ ਜੀ।
ਹਾਂਜੀ,
ਲਓ ਜੀ, ਇਹ ਵੀ ਬਾਹਠ ਹਜ਼ਾਰ ਦੀ ਬਈ ਸਤਨਾਮ ਆਂਦਾ ਵੀ ਦੇ ਦਿਆਂਗੇ। ਬਾਹਠ ਹਜ਼ਾਰ ਦੇ ਵਿੱਚੋਂ ਆਏ ਗਏ ਤਾਂ ਪ੍ਰੇਮ ਪਿਆਰ ਦੇ ਨਾਲ ਮਾਨਤਾਨ ਜਿਹੜਾ ਦੋਸਤੋ ਹੁੰਦਾ ਰਹਿੰਦਾ, ਜੋ ਵੀ ਮੌਕੇ ਤੇ ਛੋਟ ਛੱਪੇ ਆ।
ਛੋਟ ਛਾੜ ਕੋਈ ਕਰਦਾ। ਹਾਂਜੀ
ਇਹ ਬਾਹਠ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ ਸੈਕਿੰਡ ਨੰਬਰ ਵਾਲੀ ਬੈੜ ਵੀ। ਅੱਗੇ ਤੀਜੇ ਨੰਬਰ ਤੇ ਜਿਹੜੀ ਇਹ ਇਹ ਵੀ ਗੱਭਣ ਆ ਗਈ ਹੈ।
ਹਾਂਜੀ, ਇਹ ਵੀ ਜੀ ਜਰਸੀ ਵੱਛੀ ਹੈ ਜੀ, ਦੂਜਾ ਸੂਆ ਜੀ।
ਅੱਛਾ ਜੀ, ਲਓ ਜੀ, ਜਰਸੀ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਸੂਆ ਦੂਜਾ ਤੇ ਵੱਡੇ ਕੱਦ ਕਾਠ ਦੇ ਵਿੱਚ, ਕੱਦ ਵੱਡਾ।
ਹਾਂਜੀ, ਵੱਡੇ ਫਿਰ ਇਹ ਦੇਖੋ, ਹੈ ਸਾਰੇ ਬ੍ਰਾਂਡ ਹੀ ਆ ਇੱਕ ਦੂਜੇ ਤੋਂ ਪਰੇ, ਕਾਗਜ਼ ਵਰਗੀਆਂ ਚਮੜੀਆਂ ਹੈ ਨੀ।
ਹਾਂ ਆ ਹਾਂ, ਤੇ ਚੰਗੇ ਸਫਾਈ ਵਾਲੇ ਆ।
ਦਾਣੇ ਦਾਣੇ ਚੁਣ ਚੁਣ ਕੇ ਰਾਤ ਲੱਭੇ ਆ।
ਆਹ
ਹਾਂ, ਨਹੀਂ ਨਹੀਂ, ਪੂਰੀ ਰੀਝ ਲਾਈ ਹੈ ਵੀ ਪੂਰੀ ਭਾਲ ਚੰਗੀ ਕੀਤੀ ਹੈ।
ਪਰਦਾਸ ਵਾਲਾ ਵੀ ਲਿਆਉਣੀਆਂ ਸਿਰੇ ਤੋਂ ਸਿਰੇ ਜਾਂ ਮਾਰੀ ਦੀ ਲਿਆਉਣੀ ਮੈਂ ਲੈ ਵੀ।
ਹਾਂ, ਲੈ
ਫਿਰ ਮਹਾਰਾਜ ਨੇ ਕਿਰਪਾ ਮਨ ਦੀ ਇੱਛਾ ਪੂਰੀ ਕੀਤੀ, ਚੰਗੇ ਹੀ ਮੱਥੇ ਲੱਗੇ ਆ।
ਲੈ, ਬਹੁਤ ਵਧੀਆ।
ਹਾਂਜੀ ਹਾਂਜੀ,
ਬਾਕੀ ਠੰਡੀਆਂ ਧੀਰੀਆਂ, ਸੀਲੀਆਂ ਸੂਲੀਆਂ ਪੂਰੀਆਂ।
ਬਹੁਤ ਵਧੀਆ ਵੀਰ ਜੀ। ਇਹ ਵੱਛੀ ਤੇ ਚਲੋ ਆਪਣੇ ਬਿਲਕੁਲ ਖਾਸ ਬੰਦੇ ਤੋਂ ਲਈ ਆ, ਪੱਚੀ ਛੱਬੀ ਕਿਲੋ ਜੇ ਕੋਈ ਭੈਣ ਭਰਾ ਗਰੰਟੀ ਮੰਗੂ, ਆਪਾਂ ਗਰੰਟੀ ਵੀ ਦੇ ਦਾਂਗੇ ਜੀ।
ਅੱਛਾ ਅੱਛਾ ਜੀ, ਅੱਛਾ ਅੱਛਾ,
ਇਹਨਾਂ ਵੀ ਦੇਣ ਵੱਛੀ ਵੀਹ ਬਾਈ ਸਾਹਮਣੇ ਪੈਣੀ ਜੀ।
ਵੀਹ ਤੋਂ ਬਾਈ ਕੁ ਦਿਨ।
ਹਾਂਜੀ ਹਾਂਜੀ, ਤੇ ਰੇਟ ਬਿਲਕੁਲ ਜਾਇਜ਼ ਹੋਊਗਾ, ਵੱਛੀ ਜਿੰਨੇ ਰੁਪਏ ਦੀ ਭਾਵੇਂ ਤਿਆਰ ਕੇ ਮਰਜ਼ੀ ਵੇਚ ਲਈਏ।
ਹਾਂ, ਠੀਕ ਆ।
ਹੋਰ
ਲਓ ਦੋਸਤੋ, ਦੂਜਾ ਸੂਆ ਇਸ ਵੈੜ ਨੇ ਸੂਣਾ, ਵੀਹ ਤੋਂ ਬਾਈ ਕੁ ਦਿਨ ਦਾ ਸਮਾਂ ਲੈ ਜੂਗੀ। ਬਾਕੀ ਥਣ ਕੋਈ ਵੀਰ ਕਿਸੇ ਸ਼ੰਕਾ ਕਿੰਤੂ ਪਰੰਤੂ ਜਿਹਨਾਂ ਦਾ ਵੀ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਠੀਕ ਆ ਜੀ। ਮੁੱਠੀ ਥਣ ਨਿਕਲ ਕੇ ਸਾਹਮਣੇ ਆਊਗਾ।
ਪੂਰੇ ਵਜਨ ਵਾਲੀ ਵੱਛੀ ਆ।
ਤੇ ਵਜਨ ਲੋਡ ਤੁਸੀਂ ਆ ਵੇਖ ਕੇ ਚੈੱਕ ਕਰੋ। ਕੱਦ ਵੈਸੇ ਵੱਡੀ ਵੈੜ ਆ, ਠੀਕ ਆ ਜੀ, ਮੀਡੀਅਮ ਤੋਂ ਉੱਚੀ ਹਾਈਟ ਆ। ਵੱਡੀਆਂ ਵੈੜਾਂ ਦੇ ਵਿੱਚ ਮੰਨ ਕੇ ਵੀ ਤੁਸੀਂ ਸੌਦਾ ਕਰ ਲਓਗੇ। ਤੇ ਵੈਸੇ ਲਾਉਣਾ ਲੂਣਾ ਸ਼ੁਰੂ ਕੀਤਾ ਹਜੇ, ਤੁਸੀਂ ਵੇਖ ਸਕਦੇ ਹੋ ਕਿਲੋ ਖੰਡ ਲਾਉਣਾ ਸ਼ੁਰੂ ਕੀਤਾ।
ਹਾਂਜੀ, ਫਿਰ ਫੈਸ਼ਨ ਵਿਖਾ ਦਿਓ, ਫੈਸ਼ਨ ਵੇਖੋ, ਮੱਥਾ ਜਰਸੀ ਦਾ ਡੂੰਘੇ ਮੱਥੇ ਵਾਲੀ।
ਬਾਕੀ ਆਹ ਵੇਖੋ ਡੂੰਘਾਈ ਡੂੰਘਾਈ ਉਸੇ ਤਰ੍ਹਾਂ ਬਿਲਕੁਲ ਫੇਸ ਦੇ ਵਿੱਚ ਉਸੇ ਤਰ੍ਹਾਂ ਡੂੰਘ ਪੈਂਦਾ, ਦੋਨਾਂ ਅੱਖਾਂ ਦੇ ਵਿਚਕਾਰ ਬੋਦੀ ਵਾਲੀ ਵੱਛੀ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਤੇ ਰੰਗ ਰੁੰਗ ਬਹੁਤ ਸੋਹਣਾ, ਇੱਕ ਰੰਗ ਬਲੈਕ ਆ, ਬਾਕੀ ਹਵਾਨਾ ਲੇਵਾ ਕੁਝ ਕੁ ਸਪੋਰਟ ਜਿਹੜੇ ਹੈਗੇ ਆ ਹਵਾਨੇ ਲੇਵੇ ਤੇ, ਬਾਕੀ ਓਵਰਆਲ ਸਾਰੀ ਬਲੈਕ ਆ।
ਸਾਰੀ ਬਹੁਤ ਚੰਗੀ। ਇਹ ਵੀ ਜੀ ਜਿਹੜੀ ਵੱਛੀ ਦੇਣ ਸਾਹਮਣੇ ਪੈਣੀ ਆ, ਵੱਛੀ ਦਾ ਨਹੀਂ ਕੋਈ ਅੰਤ।
ਹਾਂ,
ਉਹ ਗੋਹਾ।
ਆਹ ਲਓ ਜੀ, ਠੀਕ ਆ।
ਹਾਂਜੀ,
ਜਿਵੇਂ ਜਿਵੇਂ ਦੋਸਤੋ ਲੇਵਾ ਭਰਿਆ ਉਵੇਂ ਉਵੇਂ ਥੋੜੀ ਜਿਹੀ ਵਿਰਲ ਜਿੰਨੀ ਵੀ ਹੈਗੀ ਆਪਸੀ ਥਾਣਾ ਦੇ ਵੇਖਣ ਦੇ ਵਿੱਚ ਸਾਹਮਣੇ ਆਊਗੀ। ਤੇ ਹਜੇ ਕਰਮਾਂ ਵਾਲੀ ਨੇ ਵਿਖਾਉਣਾ ਹੈ ਆਪਦਾ ਆਪ, ਠੀਕ ਆ ਜੀ।
ਠੰਡੀ ਇਹ ਵੀ ਬੜੀ ਭਾਜੀ ਆ।
ਹਜੇ ਸਮਾਂ ਪਿਆ ਹੈ ਤੇ ਸਮੇਂ ਦੇ ਹਿਸਾਬ ਨਾਲ ਗੱਲ ਬੰਨੀ ਆ।
ਆ ਤਾਂ ਤੇ ਆਈ ਵੱਛੀ ਲੱਗ ਗਈ ਨਾ ਖਲੋਣ ਨੂੰ ਕਰਨ, ਐਡੀ ਜ਼ਿਆਦਾ ਚੰਗੀ ਆ।
ਹਾਂ, ਲਓ ਜੀ, ਠੀਕ ਆ। ਤੇ ਸਤਨਾਮ ਬਾਈ, ਇਹਦਾ ਫਿਰ ਲੈਣ ਦੇਣ ਕਿੱਥੋਂ ਕੁ ਤੱਕ?
ਵੀਰ ਜੀ ਵੱਛੀ ਤਿਆਰ ਹੋਈ ਤੇ ਪਝੱਤਰ ਹਜ਼ਾਰ ਰੁਪਏ ਦੀ ਹੈ ਜੀ।
ਅੱਛਾ,
ਅੱਜ ਆਪਾਂ ਮੁੱਲ ਕਰਾਂਗੇ ਵੱਛੀ ਦਾ ਪੰਜਾਹ ਹਜ਼ਾਰ ਰੁਪਈਆ,
ਉਹ ਕੜਾਲਾ ਭਾਈ ਅੱਜ
ਹਾਂ,
ਤੋਕੜਾਂ ਦਾ ਭਾਅ ਕਰ ਦੇਣਾ ਤੇ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਅੱਜ ਪੰਤਾਲੀ ਦੀ।
ਹਾਂਜੀ,
ਲੈ,
ਪੰਤਾਲੀ ਚੋਂ ਦੋ ਛੱਡ ਦਾਂਗੇ ਸਤਨਾਮ ਸਿਆ।
ਵੱਛੀ ਪਝੱਤਰ ਹਜ਼ਾਰ ਨਹੀਂ, ਪੰਤਾਲੀ ਨਹੀਂ ਛੱਡ, ਨਹੀਂ ਪੰਤਾਲੀ ਨਹੀਂ ਛੱਡਣਾ, ਹਜ਼ਾਰ ਛੱਡਦਾ ਨਹੀਂ, ਇਹਨੂੰ ਨਾਲ ਨਹੀਂ ਗਾ, ਇਹਨੂੰ ਪਤਾ ਨਹੀਂਗਾ ਵੱਛੀ ਬੋਲ।
ਨਹੀਂ, ਕੋਈ ਗੱਲ ਨਹੀਂ, ਸਾਹਮਣੇ ਹੀ ਆ ਕਿਸੇ ਨੂੰ ਕੋਈ ਗੱਲ ਨਹੀਂ, ਪਤਾ ਨਹੀਂ। ਹੁਣ ਦੋ ਛੱਡ ਦੇਣਾ, ਜਦੋਂ ਮੈਂ ਕਹਿ ਤਾ ਕੋਈ ਗੱਲ ਨਹੀਂ, ਪਤਾ ਨਹੀਂ ਰਾਤ ਛੱਡ ਦੇਣਾ, ਛੱਡਾਂਗੇ ਦੋ ਹਜ਼ਾਰ।
ਅੱਛਾ ਹੈ, ਦੋ ਹਜ਼ਾਰ ਛੱਡਤਾ।
ਹਾਂਜੀ,
ਲੈ, ਬਹੁਤ ਵਧੀਆ ਗੱਲ ਕੀਤੀ ਆ।
ਚਲੋ ਫਰਕ ਗੱਲ ਤਾਂ ਫਿਰ ਹੁਣ
ਚਲੋ, ਇਹ ਪ੍ਰਤਾਪ ਸਿੰਘ ਕੈਰੋਂ ਆ।
ਪਤਾ ਨਹੀਂ ਭਾਵੇਂ ਨਹੀਂ ਪਤਾ, ਹੁਣ ਬੈਗ ਥੋੜੀ ਆਉਣਾ।
ਨਹੀਂ ਨਹੀਂ ਨਹੀਂ, ਹੁਣ ਮੂੰਹੋਂ ਗੱਲ, ਮਰਦ ਦੇ ਮੂੰਹੋਂ ਗੱਲ ਨਿਕਲੀ ਫਿਰ ਵਾਪਸ
ਆ, ਪਰ ਵੱਛੀ ਵੀਰ ਜੀ ਪਝੱਤਰ ਹਜ਼ਾਰ ਰੁਪਏ ਦੀ ਵੱਛੀ ਜੇ।
ਹਾਂ ਹਾਂ।
ਨਹੀਂ ਹੈ, ਇਹ ਗੱਲ ਇਹ ਵੀ ਪ- ਪੱਕਾ ਹੈ।
ਉਹ ਗੱਲ ਕਰਦੀ
ਤੇ ਦੋ ਹਜ਼ਾਰ ਛੱਡਤਾ ਪੰਤਾਲੀ ਚੋਂ, ਤਰਤਾਲੀ ਦੀ।
ਤਰਤਾਲੀ ਦੀ ਰਹੀ ਫਿਰ। ਆ ਹੁਣ ਕੋਈ ਭੈਣ ਭਰਾ ਨੂੰ ਛੋੜ ਹੀ ਕਰਨੀ ਖੁਸ਼ੀ ਨਾਲ, ਜੇ ਫਿੱਟ ਆਊਗੀ ਦੀ ਗੱਲ ਕਰ ਲੈਣ।
ਲੈ ਵੀ ਬਾਬਾ ਦੋਸਤੋ, ਛੋਟ ਹੋਰ ਵੀ ਖੁਸ਼ੀ ਨਾਲ ਹੋ ਜਾਏਗੀ। ਤਰਤਾਲੀ ਹਜ਼ਾਰ ਜਿਹੜਾ ਇਹਦਾ ਲੈਣ ਦੇਣਾ।
ਵੀਰ ਜੀ ਇਹ ਆ, ਚਲੋ ਵੇਖੋ ਆਪਾਂ ਭਾਅ ਦੱਸ ਕਰਦੇ, ਸਿਰਫ ਜਿਹਨੇ ਵੱਛੀ ਵੀਹ ਦੇ ਪੱਠੇ ਪਾਏ ਨਾ, ਵੀਹਾਂ ਦਿਨਾਂ ਦੇ ਵਿੱਚ ਇਹਨੇ ਕਿਤੇ ਰੁਪਈਆ ਥੋੜਾ ਤੀਹ ਹਜ਼ਾਰ ਖਾ ਜਾਣਾ, ਕੀ ਖਾ ਜੂ ਹਜ਼ਾਰ ਪੰਦਰਾਂ ਦੋ ਹਜ਼ਾਰ ਰੁਪਈਆ ਖਾ ਜੂਗੀ, ਹੈ ਕਿ ਨਹੀਂ?
ਹਾਂ ਹਾਂ ਹਾਂ, ਬਸ ਬਸ,
ਤੇ ਵੱਛੀ ਮੰਨ ਲਓ ਭਾਵੇਂ ਵੇਚ ਹੀ ਲਏ ਭੈਣ ਭਰਾ, ਪਝੱਤਰ ਹਜ਼ਾਰ ਦੀ ਵੱਛੀ ਪੰਜੀ ਕਿਲੋ ਦੀ ਗਰੰਟੀ ਆਪਾਂ ਦੇ ਦਾਂਗੇ, ਹੋਵੇ ਬੰਦਾ ਸੇਵਾ ਵਾਲਾ, ਬਿਲਕੁਲ ਘਰੋਂ ਖਾਸ ਬੰਦੇ ਨੇ ਵੱਛੀ ਲਈ ਹੈ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਬਿਲਕੁਲ ਨਾਰਮਲ ਜਿਹੇ ਰੇਟ ਦੇ ਵਿੱਚ ਤੋਕੜਾਂ ਦਾ ਭਾਅ ਜਿਹੜਾ ਸੱਜਰ ਵੈੜ ਮਿਲ ਜਾਊਗੀ। ਬਾਕੀ ਤੁਸੀਂ ਆ ਵੇਖੋ ਇੱਕ ਵਾਰੀ ਫੇਰ ਕਰਮਾਂ ਵਾਲੀ ਨੇ ਕਿੱਥੋਂ ਬਣਾਉਣਾ ਸ਼ੁਰੂ ਕਰਨਾ ਵੇਖੋ।
ਹਾਂ, ਹੁਣ ਤੱਕ ਸ਼ੁਰੂ ਹੋਣ ਡਈ ਆ।
ਤੋ ਬਾਕੀ ਇਹਦੇ ਟਿੱਪ ਕੇ ਭਰਾ ਕੇ ਤਸੱਲੀ ਤੁਸੀਂ ਕਰਨੀ ਹੈ, ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਤਸੱਲੀ ਕਰੇ।
ਉਹ ਵੀਰ ਜੀ ਆਪਣੀ ਪੂਰੀ, ਜੇ ਕੋਈ ਭੈਣ ਭਰਾ ਆਪਣੇ ਕੋਲ ਇਦਾਂ ਮੰਗਾਊਗਾ ਤੇ ਬੇਸ਼ੱਕ ਵੀਡੀਓ ਕਾਲ ਤੇ ਤਪਾ ਦੇਣ, ਬੇਸ਼ੱਕ ਇੱਥੇ ਆ ਕੇ ਟਿੱਪ ਲੈਣ, ਬੇਸ਼ੱਕ ਕੋਈ ਭੈਣ ਭਰਾ ਖੁਦ ਆ ਕੇ ਘਰ ਲਾ ਕੇ ਟਿੱਪ ਕੇ ਤਸੱਲੀ ਕਰਦਾ, ਪਰ ਕੋਈ ਚੱਕਰ ਨਹੀਂ।
ਹਾਂ, ਅੱਛਾ, ਚਲੋ ਠੀਕ ਆ ਜੀ।
ਹਾਂ, ਖਾਣਾ ਖੁਣਾ ਦੀ ਗਰੰਟੀ ਹੋਊਗੀ।
ਲੈ ਵੀ ਅੱਗੇ ਵੀਰ ਸਤਨਾਮ, ਜਿਹੜੀ ਆ ਆ ਗਈ ਆਪਣੇ ਕੋਲ ਸਿੰਗਾਂ ਵਾਲੀ ਵਿੱਚ ਬੈਠ,
ਇਹ ਆਪਣੇ ਕੋਲ ਜਰਸੀ ਕ੍ਰੋਸ ਜੀ ਆ ਜੀ।
ਇਹ ਸੂਈ ਹੈ।
ਇਹ ਸੂਈ ਆ, ਬੱਚਾ ਜਿਹਦੇ ਮਗਰ ਵੱਛੀ ਬੜੀ ਭਲੀ ਆ। ਆਹ ਕੋਈ ਮਹੀਨੇ ਸਵਾ ਦੀ ਗੱਲ ਡੇਢ ਦੀ, ਪਰ ਉਤਨਾ ਵੱਛੀ ਦੇ ਕੁੜੀ ਗਾਂ ਵੀ ਜ਼ਿਆਦਾ ਚੰਗੀ ਜੀ।
ਅੱਛਾ ਅੱਛਾ ਅੱਛਾ,
ਦੇਖੋ
ਲੈ ਅੱਜ ਤੋਂ ਵੇਖੋ ਥਣ ਥੁਣ
ਹੈ ਕੋਈ ਜਾਨਵਰ ਕਿ ਨਹੀਂ? ਇਹ ਦੇਖੋ ਬਸ ਕਰਾ ਕਰਾ ਸਾਂ ਕਿੱਡੀ ਝੋਲੀ ਲੱਗੀ ਇਹਨੂੰ ਵੀਰ ਜੀ।
ਬਹੁਤ ਵਧੀਆ। ਤੇ ਇਹ ਸੂਈ ਨੂੰ ਅੱਜ ਮਹੀਨਾ ਕੋ ਡੇਢ ਮੰਨ ਲਏ।
ਮਹੀਨਾ ਮੰਨ ਲਓ, ਕੋਈ ਭੈਣ ਭਰਾ ਭਾਵੇਂ ਕੋਈ ਉੱਤੇ ਦੋ ਚਾਰ ਦਿਨ ਗਏ, ਪਰ ਉਤਰਾ ਆਪਾਂ ਨੂੰ ਆਂਦੇ ਵੀ ਪੰਜੀ ਛੱਬੀ ਦਿਨ ਹੋਏ ਆ ਜੀ। ਵੱਛੀ ਦੁੱਧ ਦੀ ਭਲੀ, ਦੁੱਧ ਬੜਾ ਛੱਡਿਆ ਉਹਨਾਂ ਨੇ, ਸਿੰਘ ਸੁੰਗਾ ਦਿਖਾਏ ਪੂਰੇ ਸ਼ੌਕ ਨਾਲ।
ਹਾਂ, ਆਪ ਕਿੰਨੇ ਸੂਬੇ ਆ ਬੈੜ?
ਇਹ ਸੂਆ ਤੀਜਾ ਹੋਊਗਾ ਜੀ।
ਤੀਜਾ। ਤੇ ਦੁੱਧ ਕਿੰਨਾ?
ਥਣ ਥੁਣ ਬਹੁਤ ਸਾਫ ਆ, ਦੁੱਧ ਵਿੱਚ ਦਸ ਕਿਲੋ।
ਦਸ ਕਿਲੋ।
ਠੰਡੀ ਬੜੀ, ਚਵਾਈ ਬੜੀ ਲੱਗੀ ਖਾਸ ਇਹਨੂੰ
ਲਓ ਜੀ, ਸੋ ਤੀਜਾ ਸੂਆ ਦੋਸਤੋ, ਦਸ ਕਿਲੋ ਦੁੱਧ ਐਸ ਵੈੜ ਦੇ ਬਿਲਕੁਲ ਥੱਲੇ ਆ। ਤੇ ਮਗਰ ਵੱਛੀ ਆ, ਵੱਛੀ ਬਹੁਤ ਖੂਬਸੂਰਤ ਵੱਛੀ ਵੇਖੋ ਅੱਜ ਤੋਂ ਵੇਖੋ, ਕਰਮਾਂ ਵਾਲੀ ਦੇ ਥਣ ਵੇਖੋ, ਝੋਲੀ ਵੇਖੋ, ਠੀਕ।
ਵੱਛੀ ਤੇ ਮੈਂ ਨਾ ਗੱਲਾਂ ਹੀ ਛੱਡ ਦੋ ਦੇ। ਵੱਛੀ ਹੈਗੀ ਵਧੀਆ ਸੀਮਨ ਦੀ ਆ ਝੋਲੀ। ਹਾਂਜੀ, ਫਿਰ ਪੁੱਠਾ ਵੇਖੋ ਕਿੱਡਾ ਚੌੜਾ ਮਗਰੋਂ, ਵੱਛੀ ਸਾਹਮਣੇ ਵਾਲੀ ਹੈ।
ਹਾਂ
ਗਾਈ ਵੀ ਚੰਗੀ ਆ, ਚਲੋ ਮਾਸਾ ਕੁ ਸਿੰਗੀ ਆ, ਠੰਡੀ ਬੜੀ।
ਹਾਂ ਹਾਂ,
ਇਹ ਆਪਾਂ ਸਵੇਰੇ ਦਸ ਵਜੇ ਚੋ ਕੇ ਲਿਆਂਦੀ, ਅੱਜ ਹੀ ਆਈ ਆ।
ਠੀਕ ਆ, ਠੀਕ ਆ ਜੀ। ਲਓ ਵੀ ਦੋਸਤੋ, ਕਰੋ ਚੈੱਕ, ਠੀਕ ਆ। ਸੋ ਥਣ ਥੁਣ ਪੂਰੇ ਲੰਬੇ ਆ। ਬਾਕੀ ਹੈ ਠੰਡੀ ਧੀਰੀ ਸੀਲ ਸਰਾਗਾ, ਵੈਸੇ ਕਈ ਵਾਰ ਸਿੰਗ ਦਗਾਉਣ ਵਾਲੇ ਪਾਸੇ ਰਹਿ ਜਾਂਦਾ ਕੋਈ ਵੀਰ ਜਦੋਂ, ਬਾਕੀ ਓਵਰਆਲ ਹੈ ਸਾਰੀ ਠੰਡੀ ਧੀਰੀ ਹੈ, ਠੀਕ ਆ ਜੀ।
ਹਾਂ, ਠੰਡੀ ਬਹੁਤ।
ਰੰਗ ਰੁੰਗ ਵੀ ਇੱਕ ਆ, ਬਿਲਕੁਲ ਬਦਾਮੀ ਰੰਗ ਦੇ ਵਿੱਚ, ਲਾਲ ਰੰਗ ਆਪਾਂ ਕਹਿ ਦਿੰਦੇ ਬਦਾਮੀ ਕਲਰ ਦੇ ਵਿੱਚ।
ਹਾਂ ਜੀ,
ਤੇ ਆਹ ਵੇਖੋ ਤੁਸੀਂ ਥਣ, ਆਹ ਲਓ ਜੀ।
ਜਵਾਬ ਸਵਾਦ ਬਹੁਤ ਸੋਹਣਾ ਲੱਗਾ।
ਕੀ ਲਵ
ਠੰਡੀ ਬਹੁਤ ਜ਼ਿਆਦਾ ਠੰਡੀ ਹੋਵੇ ਅੰਤੀ ਕੋਈ ਨਹੀਂ।
ਐ ਮਾਲ ਲਿਆ ਹੀ ਰਾਸਤੇ ਸਾਰਾ ਚੁਣ ਚੁਣ ਕੇ ਠੰਡੀਆਂ ਹੀ ਬਰਫ ਵਰਗੀਆਂ ਠੰਡੀਆਂ।
ਹਾਂ, ਬਰਫ ਗਿਆ ਹੈ।
ਹਾਂਜੀ
ਤੇ ਸਤਨਾਮ ਭਾਈ, ਇਹ ਕਿੱਥੋਂ ਕੁ ਤੱਕ ਦੇ ਦਾਂਗੇ?
ਵੀਰ ਜੀ, ਵੱਛੀ ਦੇ ਪੰਜੀ ਹਜ਼ਾਰ ਰੁਪਏ ਦੀ।
ਆ
ਚਲੋ ਆਪਾਂ ਭਾਣਾ ਵੱਛੀ ਲਈ ਆ, ਮੁੱਲ ਬਾਈ ਹਜ਼ਾਰ, ਵੀਹ ਦੀ ਦੇ ਦਾਂਗੇ।
ਵੀਹ ਦੀ
ਹਾਂਜੀ ਦੇ ਦਾਂਗੇ।
ਯਾਰ ਛੋੜ ਵੀਹ ਤੋਂ ਕਰ ਦਾਂਗੇ ਰਾਸਿਆਂ, ਹਜ਼ਾਰ ਰੁਪਇਆ ਛੱਡ ਦਾਂਗੇ ਵੀਹ ਤੋਂ।
ਹੈ।
ਇੱਥੇ ਰਾਜ ਬਣੀ ਹੋ ਗਿਆ, ਛੋਟਾ ਦੇ ਪਾਸੇ ਤੁਰ ਪਿਆ।
ਨਹੀਂ, ਚੰਗੀ ਗੱਲ ਹੈ ਕਿ ਇਹ ਚਾਹੀਦਾ। ਜਦੋਂ ਭੈਣ ਭਰਾ ਨੇ ਪਸ਼ੂ ਲੈਣਾ, ਹਰ ਇੱਕ ਨੂੰ ਹੁੰਦਾ ਹੀ ਆਸ ਹੁੰਦੀ ਹੈ ਵੀ ਜਿੰਨਾ ਵੀ ਛੋੜ ਜੱਫਾ ਹੋ ਜੇ।
ਹੁਣ ਮਾੜਾ ਮੋਟਾ ਰੋਡ ਵੀ ਕਰਨੀ ਪੈਣੀ ਆ। ਹਾਂ, ਐਵੇਂ ਥੋੜੀ ਵਿੱਚ ਤੁਰਿਆ ਫਿਰਦਾ ਰਾਸਿਆਂ
ਆਹ ਚਲੋ ਵਧੀਆ ਗੱਲ ਆ। ਹੈ ਜਾਨਵਰ ਵੀਰ ਜੀ, ਭਾਅ ਦੇ ਹਿਸਾਬ ਨਾਲ ਜਾਨਵਰ ਬਹੁਤਾ ਚੰਗਾ ਜੀ।
ਆਹੋ ਹਾਂ ਹਾਂ ਹਾਂ, ਨਹੀਂ ਨਹੀਂ ਕੋਈ ਨਹੀਂ,
ਨਾਮ ਤੇ ਏਦਾਂ ਨਾ ਕਰਿਆ ਕਰ।
ਹਾਂਜੀ
ਜਿੰਨੇ ਵੀ ਹੋ ਸਕੋ ਪੂਰਾ ਰੇਟ ਆਪਾਂ ਬਿਲਕੁਲ ਥੱਲੇ ਡਾਊਨ ਕਰਕੇ ਦੇਣੇ ਆ ਵੀ ਸੱਜਣ ਜਿਹੜਾ ਭੱਜਾਵੇ ਆਪਣੇ ਕੋਲ।
ਨਹੀਂ ਰੋਡ ਰੇਟ ਦੇ ਵਿੱਚ ਜੀ ਮਹਾਰਾਜ ਦੀ ਏਡੀ ਕਿਰਪਾ ਵੇਖੋ ਵੀ ਹੁਣ ਵੀਡੀਓ ਪੈਂਦੀ ਮਗਰੋਂ ਤੇ ਮਾਲ ਪਹਿਲਾਂ ਸੇਲ ਹੋ ਜਾਂਦਾ ਜੀ, ਤੇ ਰੇਟ ਕਰਕੇ ਹੀ ਆ।
ਸਹੀ ਹੈ ਜੀ, ਰੇਟ ਕਰਕੇ ਸਾਰਾ ਕੁਝ ਰੇਟ ਕਰਕੇ ਆ,
ਨਹੀਂ ਹਾਲੇ ਮੇਰੇ
ਭਾ ਹੀ ਵੱਡੇ ਭਾ ਸਾਰਿਆਂ ਮਿੱਠਾ ਲੈਣਾ, ਜੇ ਭਾ ਮਿੱਠਾ ਸਭ ਕੁਝ ਠੀਕ ਆ।
ਹਾਂ ਹਾਂ ਜੀ ਹਾਂਜੀ
ਸਭ ਕੁਝ ਹੈ ਬਿਲਕੁਲ,
ਹਾਂਜੀ
ਹਾਲੇ ਮੈਂ ਤਿੰਨ ਕੁ ਦਿਨ ਸਾਰੇ ਹੋਏ ਨੇ ਵੀਡੀਓ ਪਈ ਨੂੰ, ਤੇ ਮਹਾਰਾਜ ਦੀ ਮਿਹਰ ਨਾਲ।
ਪਸ਼ੂ ਖਲੋਂਦਾ ਹੀ ਨਹੀਂ ਤੇ। ਆਹ ਲਓ ਦੋਸਤੋ, ਬਾਕੀ ਇਹ ਤੁਹਾਨੂੰ ਵੈੜ ਦਿਖਾਤੀ ਆ, ਚੰਗੀ ਆ ਵੈੜ, ਰੇਟ ਪੜਤਾ ਬੜਾ ਜਾਇਜ਼ ਆ, ਜੈਨੂਅਨ ਰੇਟ ਆ, ਛੋਟਾ ਜਿਹਾ ਰੇਟ, ਮਗਰ ਵੱਛੀ ਬਹੁਤ ਵਧੀਆ ਤਿਆਰ ਹੋ ਜਾਣੀ ਹੈ, ਠੀਕ ਆ।
ਹਾਂ
ਤੇ ਵੈੜ ਚੰਗੀ ਆ, ਦਸ ਕਿਲੋ ਦੁੱਧ ਦੀ ਮਾਲਕਣ। ਅੱਗੇ ਬਾਈ ਸੱਤੇ ਆ ਜਿਹੜੀ ਆਪਣੇ ਕੋਲ ਮੱਝ
ਇਹ ਵੀਰ ਜੀ ਤੀਜਾ ਸੂਆ ਮੈਂ ਆ ਜੀ।
ਤੀਜਾ।
ਇਹ ਆਪਣੇ ਕੋਲ ਹੁਣੀ ਮਤਲਬ ਦੋ ਕੁ ਘੰਟੇ ਹੋਏ ਆਈ ਨੂੰ, ਤੇ ਇਹਦੇ ਕੋਲ ਅੱਠ ਕਿਲੋ ਦੁੱਧ ਆ।
ਅੱਛਾ ਅੱਛਾ, ਅੱਠ ਕਿਲੋ।
ਹਾਂਜੀ ਤੁਹਾਨੂੰ ਤੁਹਾਨੂੰ ਵੇਖੋ ਲਬੋਚੜ ਮੈਂ ਬਹੁਤ ਚੰਗੀ।
ਹਾਂ, ਤੇ ਕੱਦ ਵੀ ਵੱਡਾ ਪੂਰਾ।
ਹਾਂ ਪੂਰੀ ਫੁੱਲ ਵੱਡੀ ਆ ਤੇ
ਲਓ ਵੀ ਦੋਸਤੋ, ਤੋਕੜ ਇਹ ਮੈਂ ਆ, ਤੀਜਾ ਸੂਆ
ਹੋਰ।
ਕੀ ਵੈੜੀ ਆ
ਸੂਈ, ਅੱਠ ਕਿਲੋ ਜਿਹੜਾ ਬਿਲਕੁਲ ਨੈਟ ਚਵਾ ਦਾਂਗੇ।
ਹਾਂ ਹਾਂਜੀ ਅੱਠ ਕਿਲੋ ਚਵਾ ਦਾਂਗੇ ਜੀ।
ਦੋਵੇਂ ਟਾਈਮ ਪਹਾੜੇ ਤੇ ਕਿਵੇਂ
ਇਹ ਉੱਥੇ ਤੇ ਭਾਰੇ ਦੇ ਵੇਖੋ ਆਪਣੇ ਤੋਂ ਅੱਜ ਹੀ ਆਈ ਕੀ ਕਰਦੀ ਸ਼ਾਮ ਨੂੰ। ਮੇਰੀ ਭਾ ਮੈਂ ਮਿੱਠੀ ਹੁੰਦਾ।
ਕੋਈ ਟੀਕਾ ਵੀ ਲੈ ਸਕਦੀ ਹੈ,
ਉੱਥੇ ਦਾ ਰਾਸਿਆ ਪੜਾ ਮੁੜ
ਹਾਂਜੀ
ਟੀਕਾ ਟੂਕਾ ਲੈ ਸਕਦੀ ਹੈ।
ਵੇਖੋ ਨਵੇਂ ਥਾਂ ਤੇ ਹੋ ਸਕਦਾ ਲੈ ਲੈ ਹਾਲੇ ਤੇ ਮਾੜਾ ਮੋਟਾ ਉਪਰਾ ਪਰਾ ਬਣਾਈ ਜਾਂਦੇ ਦਿਲ ਜਿਹਾ ਨਹੀਂ ਕਰ ਧਰਿਆ ਉਸ ਤਰ੍ਹਾਂ ਉੱਥੇ ਭਾਰੇ ਦੇ ਆ।
ਹਾਂ, ਬਾਕੀ ਚੋਣ ਵਿੱਚ ਕਿਸੇ ਤਰ੍ਹਾਂ ਰਕਮ ਦਾ ਭੂਰ ਛੱਟਾ ਕੋਈ।
ਨਾ ਹੀ ਚਵਾ ਤੇ ਗੱਲਾਂ ਹੀ ਛੱਡ ਦੋ ਤੇ ਚਵਾ ਬਹੁਤ ਸੋਹਣਾ ਲੱਗਾ।
ਲਓ ਜੀ, ਅੱਠ ਕਿਲੋ ਦੁੱਧ, ਤੀਜਾ ਸੂਆ, ਤੇ ਸਮਾਂ ਦੋਸਤੋ ਤੁਸੀਂ ਆਪ ਹੀ ਜੱਜਮੈਂਟ ਕਰ ਲਿਓ, ਕਿਉਂਕਿ ਸਮੇਂ ਦੀ ਸੂਈ ਹੋ ਸਕਦੀ ਕੋਈ ਚਾਰ ਮਹੀਨੇ, ਕੋਈ ਤਿੰਨ ਮਹੀਨੇ, ਕੋਈ ਦੋ ਮਹੀਨੇ, ਉਹ ਕੋਈ ਵੀਰ ਵੀ ਆਪਦੀ ਸਮਝਣਾ ਤੁਸੀਂ ਟਾਈਮ ਮੰਨ ਲਿਓ, ਕਿਉਂਕਿ ਦਿਨ ਬੱਚੇ ਤੋਂ ਆ।
ਹਾਂ ਆ ਢਾਈ ਤਿੰਨ ਮਹੀਨੇ ਆਪਾਂ ਨੂੰ ਦੱਸਿਆ ਉਹਨਾਂ ਨੇ।
ਹਾਂ, ਬਾਕੀ ਤੋਕੜ ਮੰਨ ਕੇ ਕੋਈ ਵੀਰ ਸੌਦਾ ਕਰੇ। ਅੱਗੇ ਬਣੀ ਬੁਣੀ ਦਾ ਕਿਸੇ ਤਰ੍ਹਾਂ ਦਾ ਕੋਈ ਵੈਸੇ ਵੇਰਵਾ ਨਹੀਂ ਹੈਗਾ, ਜੇ ਹੁੰਦਾ ਤੇ ਆਪਾਂ ਦਿਨਾਂ ਦਾ ਪਾ ਹੀ ਦਿੰਦੇ ਭਾਵੇਂ,
ਨਹੀਂ ਜੀ ਹਾਂਜੀ ਨਹੀਂ ਆਦੇ ਕੋਈ
ਲਾ ਲਿਆ ਲਾ ਲਿਆ ਤੂੰ ਦੇ ਲਾ।
ਠੀਕ ਹੈ ਜੀ। ਤੋਂ ਬਾਕੀ ਇੱਕ ਜਿਹੜੀ ਗੱਲ ਕਰਨ ਵਾਲੀ ਹੈ ਦੋਸਤੋ, ਕੱਦ ਵੈਸੇ ਥੋੜੀ ਜਿਹੀ ਨਰਮ ਜੇ ਸੇਵਾ ਵਾਲੇ ਘਰੋਂ ਪਸ਼ੂ ਨਿਕਲਦਾ।
ਥੋੜੀ ਜਿਹੀ ਨਾ ਮੈਂ ਸਵੇਰ ਦੀ ਆਈ ਨੇ ਤੂੜੀ ਤਾੜੀ ਜੀ ਨਾ ਖਾਧੀ ਹੋਣੀ ਚੱਜ ਨਾਲ।
ਹਾਂ, ਮੂੰਹ ਮਾ ਚੱਕਿਆ ਨਹੀਂ ਪੱਠਾ।
ਹਾਂਜੀ ਹਾਂਜੀ ਬਾਕੀ ਉਦਾਂ ਵੇਖੋ ਅਗਲੇ ਪਾਸੇ ਵਿੱਚ ਮੈਂ ਪੂਰੀ ਖਬਰਦਾਰ ਆ ਤੇ ਪੂਰੀ ਸਾਰੀ ਚੰਗੀ ਆ।
ਹਾਂ,
ਧੁੰਨ ਵੇਖੋ ਥੱਲੇ ਲਬੋਚਣ ਮੈਂ ਕਿੱਡੀ ਚੰਗੀ।
ਆ ਲਓ ਜੀ, ਠੀਕ ਹੈ।
ਫਿਰ ਇਹ ਕਾਲੀ ਸ਼ਾਹ ਕੁੜੀ।
ਲਓ ਜੀ, ਲੈ ਵੀ ਵੀਰ ਸਤਨਾਮ, ਤੋਕੜ ਮੱਝ ਅੱਠ ਕਿਲੋ ਦੁੱਧ ਕੀ ਮੁੱਲ ਕਰਦੇ?
ਮੁੱਲ ਵੀ ਜਿੱਡੀ ਵੱਡੀ ਵੱਡੀ ਭਾਵੇਂ ਸੱਠ ਪੈਂਹਠ ਕਰੀ ਜਾਏਗੀ, ਆਪਾਂ ਪਚਵੰਜਾ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂ, ਪਚਵੰਜਾ ਦੇ।
ਹਾਂਜੀ ਪਚਵੰਜਾ ਦੇ ਦਾਂਗੇ।
ਪਚਵੰਜਾ ਦੇ ਵਿੱਚ ਇੱਕ ਹਜ਼ਾਰ ਰਾਸਿਆ ਛੱਡਦਾ
ਨਹੀਂ ਕੋਈ ਨਹੀਂ, ਡਰਨਾ ਤੂੰ ਸਤਨਾਮ ਤੋਂ, ਕੋਈ ਗੱਲ ਨਹੀਂ।
ਨਹੀਂ ਕਰਦਾ ਨਹੀਂ, ਮੈਂ ਨਹੀਂ ਕਰਦਾ, ਮੈਂ ਭਾਵੇਂ ਦੋ ਕਰਦਾ ਚੋਣ।
ਢਿੱਲਾ ਪੈ
ਆਹੋ,
ਢਿੱਲਾ ਪੈ
ਹਾਂ, ਦੋ ਦੋ ਦੋ।
ਖੁੱਲ ਕੇ ਕਰ ਮੇਰਾ ਵੀਰ। ਆਹੋ, ਛੋਟ ਦੋ ਹਜ਼ਾਰ ਹੈ, ਤਰਵੰਜਾ ਦੀ।
ਹਾਂ,
ਤਰਵੰਜਾ ਲੋ ਹੱਥ ਹਾਲ ਦੇ ਦਾਂਗੇ ਉਹਦਾ ਰਾਤਾਂ ਦੇ ਪਚਵੰਜਾ।
ਲਓ ਵੀ ਤਰਵੰਜਾ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ, ਅੱਠ ਕਿਲੋ ਦੁੱਧ।
ਅੱਠ ਕਿਲੋ ਚੋਗੇ ਮੇਰਾ ਵੀਰ, ਜਿੱਦਾਂ ਮਰਜ਼ੀ ਭਰਾ ਕੇ ਤਸੱਲੀ ਕਰੋ।
ਹਾਂਜੀ, ਤਸੱਲੀ ਕਰ ਚਵਾਬ ਮੁੱਠੀ ਵਾਲਾ ਥਣ ਲੱਗਾ, ਰੋ ਰੋ ਦਾ ਥਣ ਬਣਾਉਂਦੀ
ਤਰਵੰਜਾ ਹਜ਼ਾਰ ਦੀ ਵੱਡੀ ਮੱਝ ਆ, ਕੋਈ ਛੋਟੀ ਜੀ ਨਹੀਂ ਗੀ। ਬਾਕੀ ਕੋਈ ਚੰਗੀ ਸਾਂਭ ਲੂਗਾ ਤੇ ਪੂਰੀ ਰਾਜੀ ਹੋ ਜਾਊਗੀ, ਵੱਡੀ ਮੈਂ ਆ, ਠੀਕ ਆ।
ਤਾਂ ਗੱਲ ਹੈ।
ਆ। ਹਾਂਜੀ,
ਬਾਕੀ ਚੰਗੇ ਮਜ਼ਬੂਤ ਪਿੱਠ ਪੁੜੇ ਦੀ ਆ, ਚੰਗੀ ਮਜ਼ਬੂਤ ਹੱਡੀ ਦੀ।
ਸਾਰੀ ਚੰਗੀ, ਸਾਰੀ ਚੰਗੀ। ਹਾਂਜੀ,
ਤੇ ਚੋਣ ਚਣ ਵੀ ਵੀਰ ਸਤਨਾਮ ਨੇ ਦੱਸ ਹੀ ਦਿੱਤਾ ਵੀ ਪੋਲੀ ਚੋਣ ਆ, ਕਿਸੇ ਤਰ੍ਹਾਂ ਰਕਮ ਦਾ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ।
ਚੋਣ। ਹਾਂਜੀ
ਲੈ ਵੀ ਦੋਸਤੋ, ਪਸ਼ੂ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆਏ ਨੇ।
ਹਾਂ,
ਇੱਕ ਵਹਿੜ ਜਿਹੜੀ ਰਹਿ ਗਈ ਤੁਹਾਨੂੰ ਦਿਖਾਉਣੇ ਆਪਾਂ, ਉਹ ਬੱਚੀ ਉਹ ਵੀ ਗੱਭਣ ਹੈ ਨਾ, ਸੂਈ ਆ।
ਆਉਣ ਦੀ ਵੱਛੀ ਆ ਗਈ ਆ ਜੀ। ਨਹੀਂ, ਸੂਈ ਅੱਜ ਹੀ ਸੂਈ ਆ ਜੀ। ਹਾਂਜੀ
ਲਓ ਉਹ ਵੀ ਬੱਚੀ ਜਿਹੜੀ ਦੋਸਤੋ ਸੂਈ ਆ, ਉਹ ਵੀ ਬਸ ਆ ਗਈ ਸਮਝ ਲਓ, ਉਹ ਵੀ ਆਪਾਂ ਤੁਹਾਨੂੰ ਡਿਟੇਲ ਸਾਂਝੀ ਕਰ ਦਿੰਨੇ ਆ।
ਹਾਂਜੀ
ਤੇ ਪਸ਼ੂ ਇਸੇ ਤਰ੍ਹਾਂ ਦੋਸਤੋ ਛੋਟੇ ਪੜਤੇ ਵਾਲੇ ਪਸ਼ੂ ਆਉਂਦੇ ਆ, ਬਾਕੀ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ। ਇਹ ਨਹੀਂ ਹੈਗਾ ਪਸ਼ੂ ਬਾਹਲਾ ਚੰਗਾ ਤੇ ਮੁੱਲ ਸੱਤੇ ਜਾਂ ਸਤਨਾਮ ਨੇ ਬਿਲਕੁਲ ਜਾਇਜ਼ ਜਾਂ ਛੋਟੇ ਰੇਟ ਤੇ ਦੇ ਦੇਣੀ ਆ।
ਹਾਂਜੀ। ਨਹੀਂ, ਮਾਲ ਵੀ ਜੀ ਸੁਥਰਾ ਵੇਖੋ ਨਾ, ਵਸ਼ੀ ਵਸ਼ੀ ਵਿਸ਼ਾਖਾ ਮਹਾਰਾਜ ਸੁੱਖ ਕੇ ਆਪਦੀ ਵੱਲੋਂ ਤੇ ਲੈ ਜੀਦਾ, ਮਤਲਬ ਪੀਸ ਹੀ ਗਾੜੀ ਹੁਣ ਚਲੋ ਪ੍ਰਮਾਤਮਾ ਦਾ ਹੱਥ ਡੋਰਿਆ।
ਹਾਂ ਲੈ ਹੂੰ ਲਓ ਦੋਸਤੋ, ਜਿਹੜੀ ਆ ਬੱਚੀ ਆਈ ਇਹਦੀ ਆਪਾਂ ਡਿਟੇਲ ਸਾਂਝੀ ਕਰ ਦਿੰਨੇ ਆ।
ਹਾਂਜੀ, ਅੱਜ ਹੀ ਸੂਈ ਆ ਜੀ, ਉਥੇ ਜੇਰ ਜੂਰ ਪਾ
ਸੂਈ ਮੈਨੂੰ ਲੱਗਦਾ ਵੀ ਅੱਜ ਹੀ ਹੈ।
ਹੁਣੇ ਸੁਣ ਕੇ
ਕੇ ਆਈ ਹੈ, ਮਤਲਬ ਜੇਰ ਜੂਰ ਪਾਈ ਆ।
ਅੱਛਾ, ਜੇਰ ਪਾਈ ਗਈ ਹੈ।
ਹਾਂਜੀ ਹਾਂਜੀ। ਤੇ ਸਵੇਰੇ ਆਪਾਂ ਨਾ ਮਤਲਬ ਸੂਣ ਤੋਂ ਬਾਅਦ ਉਥੇ ਢਾਈ ਤਿੰਨ ਕਿਲੋ ਕੱਢੀ ਆ।
ਠੀਕ ਆ ਠੀਕ ਆ
ਕੋਈ ਨਹੀਂ ਇਹਨਾਂ ਨਾ ਪਾਈ ਆਪਣੀ
ਠੀਕ ਆ ਠੀਕ ਆ। ਸੂਆ ਹੋਊਗਾ ਦੂਜਾ ਸਤਨਾਮ?
ਦੂਜੇ ਦੂਜੇ ਜੀ।
ਮਗਰ ਬੱਚਾ ਕੀ ਹੈ?
ਬੱਚੀ ਬੱਚੀ ਮਗਰ ਜੀ
ਵੱਛੀ ਆ ਜੀ, ਵੱਛੀ ਬੜੀ ਖਾਸ ਆ, ਵੱਛੀ ਬਹੁਤ ਖਾਸ ਦਿੱਤੀ ਵੇਖੋ।
ਮਗਰ ਬੱਚੀ ਆ ਗਈ, ਬੁਲਬੁਲ ਦਾ ਬੱਚਾ ਹੈ, ਬੁਲਬੁਲ ਦਾ ਬੱਚਾ ਕਹਿ ਦਿੰਦੇ ਇਹਨੂੰ।
ਹਾਂਜੀ ਹਾਂਜੀ।
ਲੈ ਬੱਚੀ ਵੇਖੋ ਦੋਸਤੋ, ਪੂਰੀ ਨਸਲ ਜਾਤ ਵਾਲੀ ਮਗਰ ਬੱਚੀ ਆ, ਐਚ ਐਫ ਬਰੀਡ ਦੇ ਵਿੱਚ ਮਗਰ ਬੱਚੀ ਆ, ਠੀਕ ਆ ਜੀ। ਬਾਕੀ ਥਣ ਵੇਖੋ ਤੁਸੀਂ ਕਿਹੜਾ ਲੱਗਾ ਕਰਮਾਂ ਵਾਲੀ ਤੇ।
ਖਾਣ ਬਹੁਤ ਸੋਹਣਾ ਲੱਗਾ, ਠੰਡੀ ਫਿਰ ਠੰਡੀ ਧੀਰੀ ਬੜੀ ਆ ਦੇਖੋ, ਕੋਈ ਗੱਲਬਾਤ ਨਹੀਂ।
ਆ ਲਓ, ਆ ਲਓ, ਠੀਕ ਆ, ਆ ਲੈ
ਦਿਲੋਂ ਨਹੀਂ ਤੇ ਜਿਸ ਤਰ੍ਹਾਂ ਆਈ ਆਇਆ ਲੱਗੀ ਕਿਤੇ ਡੰਗਰ ਤੇ ਅਰਕੀ ਰਾਤ ਸੇ ਆਇਆ ਚੁਣ ਚੁਣ ਕੇ ਲਾਏ ਜਿਸ ਤਰ੍ਹਾਂ ਨਾ ਹੱਥ ਫੇਰ ਫੇਰ ਕੇ ਡੰਗਰਾਂ ਉੱਤੇ ਰਹਿੰਦੇ।
ਲੈ ਹਾਂ। ਬਾਕੀ ਕੋਈ ਨਹੀਂ, ਦਿਖਾਈ ਦੇ ਰਿਹਾ ਜੀ।
ਕਰਦੇ ਬਾਹਰ ਇੱਕ ਨਾ ਆ ਫੈਸ਼ਨ ਫੂਸ਼ਨ ਬੜਾ ਵੱਛੀ ਦਾ ਸੋਹਣਾ, ਲੰਮੀ ਲੰਮੀ ਫਿਰ ਹੈ ਵੀ ਬਰੀਕ ਚਮੜੀ ਦੀ ਆ।
ਹਾਂ ਲੈ ਪ੍ਰਤਾਪ, ਇੱਕ ਵਾਰੀ ਕੱਢ ਕੇ ਬਾਹਰ ਦਿਖਾ ਦਈਏ। ਲਓ ਜੀ। ਤੇ ਸੋਨਾ ਬਾਈ, ਅੱਜ ਮਾਰਨਿੰਗ ਕੁਝ ਬੋਲਾ ਬੂਲਾ ਚੋਇਆ ਉੱਥੇ ਥੋੜਾ ਬਹੁਤਾ?
ਆਪਾਂ ਉਥੇ ਤਿੰਨ ਕਿਲੋ ਸਾਢੇ ਤਿੰਨ ਕਿਲੋ ਪਾਸ ਕਰਕੇ ਜਦੋਂ ਮਤਲਬ ਲਿਆਂਦੀ ਕੱਢ ਕੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਬੌਲੇ ਤੇ ਚਵਾਈ ਜਿਹੜੀ ਆ ਕੋਈ ਦੋ ਤਿੰਨ ਕਿਲੋ ਜਿਹੜੀ ਬੌਲੇ ਤੇ ਚਵਾਈ ਹੋਈ ਆ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਹੈ ਜਿੱਥੋਂ ਤੱਕ ਆਪਾਂ ਖੁਦ ਵੇਖ ਰਹੇ ਆ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਤੁਰਨਾ।
ਕਿਹੜਾ ਇੱਕ ਦੇਲ ਕੇ ਭਾਜੀ ਇਹਦਾ ਉਹ ਤੋਂ ਕਾਲੀ ਦੀ ਪਈ ਨਾ ਹੋਣ ਲੱਗਾ।
ਆ ਲਿਆਓ ਜੀ, ਲਿਆਓ ਲਿਆਓ, ਕੋਈ ਨਾ ਕੋਈ ਨਾ।
ਤਿਲਕਣਾ ਜਾਵੇ, ਤਿਲਕਣਾ ਜਾਵੇ।
ਲਓ ਜੀ, ਠੀਕ ਆ। ਸੋ ਬਿਲਕੁਲ ਤਾਜ਼ੀ ਅੱਜ ਹੀ ਸੂਈ ਹੈ ਦੋਸਤੋ, ਅੱਜ ਚੌਦਾਂ, ਠੀਕ ਆ, ਚੌਦਾਂ ਮਈ ਨੂੰ ਅੱਜ ਹੀ ਸੂਈ ਆ। ਤੇ ਜੇਰ ਜੂਰ ਪ੍ਰੋਪਰ ਪਈ ਆ, ਠੀਕ ਆ ਜੀ, ਜੇਰ ਜੂਰ ਪ੍ਰੋਪਰ ਪੈ ਚੁੱਕੀ ਸੀ ਹੁਣ ਉੱਥੋਂ ਜਿੱਥੋਂ ਵੀ ਆਈ ਆ, ਠੀਕ ਆ।
ਉਹ ਲਾ
ਹਾਂ, ਤੇ ਇਹ ਜਿਹੜੀ ਦੋਸਤੋ ਵਹਿੜ ਆ ਮਗਰ ਵੱਛੀ ਆ, ਜਿਹੜੀ ਇਹ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਤੀ ਆ।
ਆ ਦੇ
ਵਹਿੜ ਚੰਗੀ ਖਾਸੀ ਆ, ਥਣ ਥੁਣ ਬੜਾ ਸਪੈਸ਼ਲ ਲੱਗਾ ਕਰਮਾਂ ਵਾਲੀ ਨੂੰ।
ਕੋਈ ਨਹੀਂ, ਛੱਡ ਦੇ ਸੜਕ
ਤੇ ਬਾਕੀ ਸੂ ਸਵਾਦ ਵਿੱਚ ਆ ਤੇ ਸੋਹਣੇ ਹਵਾਨੇ ਦੇ ਵਿੱਚ, ਬਾਕੀ ਦੁੱਧ ਸੋਹਣਾ ਚਵਾ ਦੂਗੀ। ਤੇ ਸਤਨਾਮ ਬਾਈ, ਕਿੱਥੋਂ ਤੱਕ ਲੈਣ ਦੇਣ ਰਹੂਗਾ?
ਮੁੱਲ ਵੀਰ ਜੀ ਵੱਛੀ ਦੀ ਵਜਨ ਵਜਨ ਵਾਲੀ ਆ, ਭਾਵੇਂ ਪੈਂਹਠ ਹੀ ਕਰ ਲਈਏ, ਇਹ ਵੀ ਚੱਲਣ ਨੂੰ ਉਹਦੇ ਨਾਲ ਹੀ ਬਾਹਰ ਦੀ ਚੱਲਣ ਨੂੰ ਵੇਖੀ
ਹਾਂ ਹਾਂ,
ਬਰੋ ਬਰੋਬਰ ਦਾ ਹੀ
ਬਾਠ ਬਾਠ।
ਆ ਬਰੋਬਰ ਹੀ ਚੱਲ।
ਕੰਮ ਚੱਲੂ ਇਹ ਵੀ।
ਅੱਛਾ
ਵੱਛੀ ਬੜੀ ਚੰਗੀ ਜੇ।
ਹਾਂ ਹਾਂ ਮਿੱਠੇ,
ਹਾਂ
ਹਾਂ, ਸ਼ਹਿਦ ਵਰਗੇ ਆ ਪੂਰੇ ਹੈ
ਹਾਂ ਪੂਰੇ
ਹਾਂਜੀ ਹਾਂਜੀ।
ਹੈ।
ਦੁੱਧ ਪੰਦਰਾਂ ਸੋਲਾਂ ਕਿਲੋ ਵੱਛੀ ਭਰੀ ਜੂ ਆਰਾਮ ਨਾਲ ਹੀ।
ਲਓ ਦੋਸਤੋ ਬਾਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ। ਸੋ ਪਹਿਲੇ, ਦੂਜੇ ਤੇ ਤੀਜੇ ਨੰਬਰ ਵਾਲੀਆਂ ਜਿਹੜੀਆਂ ਵਹਿੜਾਂ ਦੋਸਤੋ ਤੁਹਾਨੂੰ ਦਿਖਾਈਆਂ, ਨਵੀਆਂ ਵੱਛੀਆਂ ਨੇ, ਦੂਜੇ ਦੂਜੇ ਸੂਬੇ, ਇੱਕ ਪਹਿਲਣ ਵੱਛੀ ਆ ਜਿਹੜੀ ਦੋਂਦੀ ਆ।
ਹਾਂਜੀ,
ਇਹ ਤਿੰਨਾਂ ਦਾ ਰੇਟ ਜਿਹੜਾ ਬਾਹਠ ਬਾਹਠ ਹਜ਼ਾਰ ਆ, ਚਾਹੇ ਡਿਮਾਂਡ ਪੈਂਹਠ ਕੀਤੀ ਹੈ, ਚੌਂਹਠ ਕੀਤੀ ਆ, ਲੈ ਦੇ ਜਿਹੜਾ ਬਾਹਠ ਬਾਹਠ ਹਜ਼ਾਰ।
ਮਾਰਦੀ ਆ ਧਾਰ ਧਾਰ ਇੱਕ ਦੀ ਮਰਾਵੇ ਦੀ।
ਮੈਂ ਨਾ ਵੀ ਖੁਸ਼ੀ ਆ ਤੁਹਾਡੀ ਵੇਖੋ।
ਲਿਆਵਾਂ ਬਾਲਟੀ ਭਰ ਕੇ।
ਇਦਾਂ ਮਰਵਾਉਂਦੇ, ਇਧਰ ਆਓ। ਆ ਵੇਖੋ ਵੀਰ ਜੀ, ਬਿਲਕੁਲ ਬੋਲਾ ਜੀ।
ਲਓ ਜੀ, ਬਿਲਕੁਲ ਪੀਲੇ ਰੰਗ ਦੇ ਵਿੱਚ ਬੌਲਾ ਜਿਹੜਾ ਵੇਖੋ ਜੀ।
ਦੇਖ ਲਓ, ਬੱਚਾ ਵੀ ਨਹੀਂ ਛੱਡਣ ਦੀ ਲੋੜ ਪਈ ਹੁੰਦੀ ਮੌਕੇ ਤੇ।
ਠੀਕ ਹੈ ਜੀ,
ਠੀਕ ਆ ਜੀ, ਠੀਕ
ਵੇਲੇ ਬਿਲਕੁਲ ਬੋਲਾ ਜੀ।
ਠੀਕ ਆ ਜੀ। ਲਓ ਵੀ ਦੋਸਤੋ, ਬਾਕੀ ਬਰਾਬਰੂ ਚੰਗਾ ਤੇ ਬਾਹਠ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਅੱਜ ਟੋਟਲ ਜਿਹੜੇ ਨਾਗ ਆ ਤੁਹਾਨੂੰ ਦਿਖਾਏ ਆ ਟੋਟਲ ਛੇ, ਤੇ ਜਿਨ੍ਹਾਂ ਦੇ ਵਿੱਚੋਂ ਦੋਸਤੋ ਪੰਜ ਵੈੜਾਂ ਤੁਸੀਂ ਦੇਖ ਲਈਆਂ ਨੇ ਤੇ ਸੂਈਆਂ ਸਵਾਈਆਂ ਵੈੜਾਂ ਵੀ ਤੁਸੀਂ ਦੇਖ ਲਈਆਂ ਨੇ।
ਹਾਂਜੀ,
ਤਕਰੀਬਨ ਦੋ ਤੋਂ ਤਿੰਨ ਕੁ ਨਾਗ ਜਿਹੜੇ ਸੂਏ ਸਵਾਏ ਆ ਤੇ ਦੋ ਤੋਂ ਤਿੰਨ ਨਾਗ ਜਿਹੜੇ ਗੱਭਣ ਆ। ਇੱਕ ਤੋਕੜ ਮੱਝ ਦਿਖਾਤੀ ਹੈ ਤੁਹਾਨੂੰ ਲਾਸਟ ਦੇ ਵਿੱਚ, ਮੱਝ ਉਹ ਵੀ ਚੰਗੀ ਆ ਵੱਡੇ ਕੱਦ ਕਾਠ ਦੇ ਵਿੱਚ, ਰੇਟ ਪੜਤਾ ਬੜਾ ਜਾਇਜ਼ ਆ, ਠੀਕ ਆ ਜੀ। ਸੋ ਪਸ਼ੂ ਵੈਸੇ ਆਉਂਦੇ ਰਹਿੰਦੇ ਆ ਸਾਰੇ ਜਾਇਜ਼ ਤੇ ਜੈਨੂਅਨ ਰੇਟਾਂ ਦੇ ਉੱਪਰ ਪਸ਼ੂ ਆਉਂਦੇ ਆ।
ਮਰਵਾ ਦੇ ਮਾਰਾ ਕੈਮਰਾ।
ਆਪਣੀ ਸੋਚ, ਆਪਣੀ ਸਮਝ, ਠੀਕ ਆ ਜੀ, ਬਿਲਕੁਲ ਆਪਣੀ ਜਿੰਨੀ ਵੀ ਤਫਤੀਸ਼ ਆ, ਜਿੰਨੀ ਵੀ ਜਾਂਚ ਪਰਖ ਆਪਣੀ ਕਰਕੇ ਪਸ਼ੂ ਖਰੀਦਿਆ ਕਰੋ।
ਹਾਂਜੀ,
ਚਾਹੇ ਬਾਈ ਸਤਨਾਮ ਅੱਗੋਂ ਜਿੰਨੀ ਵੀ ਆਪਣੀ ਨਰਕ ਪਰਖ ਕਰਕੇ ਲੈ ਕੇ ਆਉਂਦੇ ਆ, ਆਪ ਵੀ ਆਪਣੀ ਜਿਹੜੀ ਨਰਕ ਪਰਖ ਕਰਕੇ ਲੈ ਕੇ ਜਾਓ।
ਜਾਨਵਰ ਤੇ ਬੜੇ ਸੁਥਰੇ ਜੀ, ਵੱਛੀ ਉਹ ਵਿਖਾਓ ਮਾੜੀ ਜੀ। ਚੋਈ ਜੀ ਵੱਛੀ ਚਾਰ ਸਾਢੇ ਚਾਰ ਕਿਲੋ ਪਾਸ ਕਰਕੇ ਗਏ ਬੰਦੇ।
ਆ ਹੂੰ
ਦੇਖੋ ਇਹ ਚਲੋ ਹੁਣ ਕਰਮ ਵਾਲੀ ਸੇਲ ਹੋ ਗਈ ਆ।
ਇਹ ਵੇਗੀ ਆ।
ਆ ਅਸੀਂ ਪਰਸੋਂ ਦੀ ਵੱਛੀ ਵਿਕਣ ਡਈ ਆ, ਪਰਸੋਂ ਦੀ ਲਈ ਅਸੀਂ ਵੀਡੀਓ ਕਰਕੇ ਡੱਕੀ, ਪਰ ਹੁਣ ਭੈਣ ਭਰਾ ਆਏ ਆ ਬੰਦੇ ਅੰਮ੍ਰਿਤਸਰ ਵਾਲੇ ਡੇਅਰੀ ਇਹਨਾਂ ਖਹਿੜਾ ਹੀ ਨਹੀਂ ਛੱਡਿਆ।
ਅੱਛਾ, ਹਾਂ ਹਾਂ ਹਾਂ, ਅੱਛਾ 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 ਅੱਛਾ, ਚੰਗੀ ਆ।
ਆ ਬਹੁਤ ਜ਼ਿਆਦਾ ਖਰੀ, ਇਹਨੇ ਵੀਹ ਕਿਲੋ ਕਰਮਾਈ ਨੇ ਪਹਿਲਾਂ ਨੇ ਭਰਿਆ ਸੀਗਾ।
ਹਾਂ, ਲਓ ਜੀ। ਸੋ ਕਰਮਾਂ ਵਾਲੀ ਜੇ ਦੋਸਤੋ ਥੱਲਿਓਂ ਵੇਖੋ ਤੁਸੀਂ ਡੱਕੇ ਲਾਈ ਖੜੀ ਆ।
ਹਾਂਜੀ,
ਇਹ ਪਸ਼ੂ ਸੋਨਾ ਬਈ ਸਾਰੇ ਵੇਖੇ ਇਧਰ
ਇਹ ਸਾਰੇ ਦੋ ਚਲੇ ਗਏ, ਛੇ ਵਿਕੇ ਅੱਜ ਮਹਾਰਾਜ ਦੀ ਮਿਹਰ ਨਾਲ।
ਆ, ਮੱਝਾਂ ਸਾਰੀਆਂ ਵੇਖੀਆਂ ਲੈ ਵੀ, ਠੀਕ ਆ।
ਹਾਂਜੀ ਹਾਂਜੀ
ਸੋ ਪਸ਼ੂ ਜਿਹੜੇ ਦੋਸਤੋ ਇਸੇ ਤਰ੍ਹਾਂ ਜਿਹੜੇ ਵਿਕ ਜਾਂਦੇ ਆ, ਠੀਕ ਆ ਜੀ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਤੇ ਜਿਹੜੇ ਪਸ਼ੂ ਸੇਲ ਦੇ ਲਈ ਅਵੇਲੇਬਲ ਨੇ ਉਹ ਆਪਾਂ ਤੁਹਾਨੂੰ ਇੱਧਰ ਦਿਖਾਤੇ ਆ। ਟੋਟਲ ਛੇ ਕੁ ਨਗ ਜਿਹੜੇ, ਠੀਕ ਆ।
ਹਾਂਜੀ।
ਵਹਿੜਾਂ ਦੀ ਗਿਣਤੀ ਅੱਜ ਵਧੇਰੇ ਆ, ਸੂਈਆਂ ਵੀ ਅੱਧੋ ਅੱਧ ਹੈਗੀਆਂ ਨੇ, ਗੱਭਣ ਵੀ ਅੱਧੋ ਅੱਧ। ਤੇ ਸਤਨਾਮ ਬਾਈ ਇੱਕ ਨੰਬਰ ਆਪਣੇ ਬੋਲਦੇ।
ਨੰਬਰ ਆਪਣਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਠੀਕ ਹੈ ਜੀ,
ਗ੍ਰੈਂਡ ਕੈਰੋਂ ਦੀ ਆਪਣੀ ਪੱਕੀ ਨਿਸ਼ਾਨੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਇਹ ਨਗ ਨੇ ਅੱਜ, ਬਾਕੀ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ। ਤੁਸੀਂ ਆਓ, ਜਿੱਦਾਂ ਦਾ ਵੀ ਪਸ਼ੂ ਜਿਹੜੇ ਭਾਅ ਪੜਤੇ ਦਾ ਪਸ਼ੂ ਪਸੰਦ ਆਉਂਦਾ ਤੁਹਾਨੂੰ, ਉਹਦੀ ਨਰਕ ਪਰਖ ਕਰੋ ਤੇ ਪਸ਼ੂ ਆਪਣਾ ਲੈ ਕੇ ਜਾਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।